ਮੰਵਰ ਜੀ ਦਾ ਖਾਲਸਾ ਵਰਜੇ ਕੀ ਫਤਿਹ ਬੜੇ ਅੱਜ ਇਹ ਮੁੱਦੇ ਨੇ ਕਾਫੀ 7-8 ਅਹਿਮ ਮੁੱਦੇ ਆ ਜਿਹੜੇ ਤੁਹਾਨੂੰ ਛੋਟੀ ਹੀ ਵੀਡੀਓ ਦੇ ਵਿੱਚ ਕਲੀਅਰ ਕਰ ਦੇਵਾਂਗੇ ਕਿ ਕੌਣ ਕੀ ਕਹਿ ਰਿਹਾ ਸਾਰੇ ਸਿੱਖ ਕੌਮ ਦੇ ਨਾਲ ਜੁੜੇ ਹੋਏ ਵੱਡੇ ਮੁੱਦੇ ਆ ਜਿਹੜੇ ਕਿ ਵਿਚਾਰਨ ਵਾਲੇ ਆ ਜਿਹੜੇ ਕਿ ਗੌਰ ਕਰਨ ਵਾਲੇ ਆ ਜਿਹੜੇ ਕਿ ਸਾਨੂੰ ਸਾਡੀਆਂ ਆਕਲਾਂ ਤੋਂ ਕੰਮ ਲੈਣ ਵਾਲੇ ਆ ਜਿਹੜਾ ਸਾਡੇ ਨਾਲ ਹੋਇਆ ਸਾਨੂੰ ਅੱਜ ਉਹ ਲੋਕ ਚੜਾਰੇ ਆ ਬੜੇ ਧਿਆਨ ਦੇਣ ਵਾਲੇ ਮੁੱਦੇ ਆ ਤੇ ਕਈ ਅਹਿਮ ਮੁੱਦੇ ਆ ਤੇ ਆਪਾਂ ਗੱਲਬਾਤ ਕਰਾਂਗੇ ਪਹਿਲਾਂ ਗੱਲਬਾਤ ਕਰਦੇ ਆ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਇਆ ਕਿ 1984 ਦੇ ਵਿੱਚ ਦਿੱਲੀ ਕਤਲੇਆਮ ਵੇਖੇ ਜਦੋਂ ਕਤਲੇਆਮ ਕੀਤਾ ਅਰਜੀਵ ਗਾਂਧੀ ਨੇ ਕਹਿੰਦਾ ਉਦੋਂ ਭਾਜੀਪੀ ਨੇ ਕਹਿੰਦਾ ਸਿੱਖਾਂ ਦੀ ਬਾਹ ਫੜੀ ਉਹਨਾਂ ਨੇ ਰੱਖਿਆ ਕੀਤੀ ਉਹਨਾਂ ਨੇ ਫਲਾਣਾ ਕੀਤਾ ਉਹਨਾਂ ਨੇ ਧਮਕਾ ਕੀਤਾ મોદી ਸਾਹਿਬ ਐਲਕੇ ਅਡਵਾਨੀ ਕੌਣ ਸੀ ਉਹ ਕਿਦੇ ਵਿੱਚ ਸੀ ਮਾਈ ਕੰਟਰੀ ਮਾਈ ਲਾਇਬ ਕਿਤਾਬ ਲਿਖੀ ਆ ਤੇ ਦੁਰਗਾ ਮਾਤਾ ਦਾ ਖਿਤਾਬ ਕਿਹਨੇ ਦਿੱਤਾ ਸੀ ਅਟਲ ਵਿਹਾਰੀ ਬਾਜਪਾਈ ਨੇ ਤੇ ਜਿਹੜਾ ਕਿ ਤੁਹਾਡਾ ਅਡਵਾਨੀ ਇਹ ਕਹਿ ਰਿਹਾ ਸੀ ਕਿ ਇਹ ਜਿਹੜਾ ਹਮਲਾ ਹੋਣਾ ਸੀ ਸ੍ਰੀ ਦਰਬਾਰ ਸਾਹਿਬ ਤੋਂ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਮਾਈ ਕੰਟਰੀ ਮਾਈ ਲੈਬ ਜਿਹੜੀ ਕਿਤਾਬ ਲਿਖੀ ਆ ਉਹਦੇ ਵਿੱਚ ਲਿਖਿਆ ਹੋਇਆਗਾ ਤੇ ਅੱਜ ਲੋਕਾਂ ਨੂੰ ਤੁਸੀਂ ਬੁੱਧੂ ਨਾ ਬਣਾਓ ਪਤਾ ਕਾ ਸਾਡੇ ਕੇ ਸਿੱਖਾਂ ਦਾ ਕਿਹੜਾ ਦੁਸ਼ਮਣ ਆ ਸਿੱਖਾਂ ਨੂੰ ਕਿਨੇ ਚੰਚਣ ਮਾਰਿਆ ਤੇ ਕੌਣ ਮਾਰਿਆ ਗਜਰਾਤ ਦੇ ਵਿੱਚ ਦੰਗੇ ਕੀ ਕਵੇਂ ਹੋਏ ਕੋਧਰਾ ਕਾਰਡ ਕਵੇਂ ਵਾਪਰੇ ਆ ਬੜਾ ਕੁਝ ਆ ਸਿੱਖਾਂ ਦੇ ਕੋਲ ਆ ਸਿੱਖ ਅਜੇ ਪੁੱਲੇ ਨਹੀਂ ਠੀਕ ਆ ਕਿ ਕੁਝ ਨਹੀਂ ਜਮੀਰਾਂ ਮਰ ਜਾਂਦੀਆਂ ਨੇ ਉਹ ਜ਼ਰੂਰ ਪੁੱਲਗੇ ਹੋਣਗੇ ਅਗਲੀ ਤਾਂ ਨੂੰ ਗੱਲਬਾਤ ਕਰਦੇ ਆ ਬੜੇ ਧਿਆਨ ਦੇ ਨਾਲ ਸੁਣਨ ਵਾਲੀਆਂ ਸਾਰੀ ਵੀਡੀਓ ਸਾਰੇ ਵੀਡੀਓ ਦੇ ਵਿੱਚ ਇਹੋ ਜਿਹੇ ਬੜੇ ਮੁੱਦੇ ਆ ਜਿਹੜੇ ਅੱਜ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ ਦੂਸਰੀ ਖਬਰ ਜੁੜੀ ਆ ਕਿ ਭਾਈ ਸੰਦੀਪ ਸਿੰਘ ਸੱਣੀ ਕਿ ਜਿਹਨੇ ਪਹਿਲਾਂ ਸੁਧੀਰ ਸੂਰੀ ਨੂੰ ਗੱਡੀ ਚਾੜਿਆ ਉਸ ਤੋਂ ਬਾਅਦ ਜਿਹੜਾ ਇੱਕ ਬੁੱਚੜਾ ਜਿਹੜਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਝੜੱਪ ਦਾ ਜਿਹੜੀ ਝੜੱਪ ਹੋਈ ਆ ਜਿਹੜੇ ਕਿ ਇੱਕ ਛੇਰ ਯਾਨੀ ਕਿ ਤਿੰਨ ਜਾਣੇ ਪਏ ਪੌਲਸ ਦੇ ਜਿਹੜੇ ਉਹਨਾਂ ਦੇ ਵਿੱਚ ਇੱਕ ਸੂਬਾ ਸਰਹੰਦਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਸੀ ਜਿਨੇ ਹਜ਼ਾਰਾਂ ਦੇ ਤਦਾਦ ਦੇ ਵਿੱਚ ਨੌਜਵਾਨਾਂ ਦਾ ਘਾਣ ਕੀਤਾ ਤੇ ਉਹ ਸੂਰਮੇ ਦੇ ਹੱਥੋਂ ਜਿਹੜਾ ਉਹਨੂੰ ਚਾਟਾ ਸਕਾਇਆ ਗਿਆ ਤੇ ਉਹ ਦੁਸ਼ਟ ਜਿਹੜਾ ਇਸ ਦੁਨੀਆ ਤੋਂ ਨਰਕਾਂ ਨੂੰ ਜਾ ਵੜਿਆ ਤੇ ਹੁਣ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਬਾਦ ਪੰਜਾਬ ਦੇ ਜਥੇਬੰਦੀ ਜਾਨੀ ਕਿ ਐਮਪੀ ਪਾਈ ਅੰਮਰਪਾਲ ਸਿੰਘ ਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਤਰਨਤਨ ਸਾਹਤ ਤੋਂ ਜਿਹੜੀ ਇਟੈਕਟ ਦਿੱਤੀ ਜਾਊਗੀ ਇਹ ਵੱਡੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਈ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਤਰਨਤਾਰਨ ਦੀ ਜਿਹੜੀ ਸੀਟ ਤੋਂ ਜਿਹੜਾ ਚੋਣ ਲੜਾਇਆ ਜਾਊਗਾ ਦੂਸਰੀ ਖਬਰ ਐਸੇ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਕਹਿ ਰਿਹਾ ਕਿ ਅਸੀਂ ਜੇਕਰ ਜਿੱਤ ਆਇਆ ਮਾਬ ਕਰਨਾ ਜੇਕਰ ਅਸੀਂ ਖੜਾ ਕੀਤਾ ਸੰਦੀਪ ਸਿੰਘ ਨੂੰ ਤਾਂ ਅਸੀਂ ਆਜ਼ਾਦ ਚੋਣ ਲੜਾਵਾਂਗੇ ਚਾਹੇ ਆਜ਼ਾਦ ਲੜੇ ਚਾਹੇ ਭਾਈ ਅੰਮਰਪਾਲ ਸਿੰਘ ਦੀ ਪਾਰਟੀ ਵੱਲੋਂ ਲੜੇ ਪਰ ਮੈਂ ਸੇ ਕੌਮ ਨੂੰ ਕਹਿਣਾ ਚਾਹਣਾ ਕਿ ਤਰਨ ਤਾਰਨ ਵਾਲਿਓ ਉਹ ਤੁਹਾਡੇ ਤਰਨ ਤਾਰਨ ਦੇ ਵਿੱਚ ਜਿਹੜੇ ਇਸ ਸੂਬਾ ਬਚੜ ਨੇ ਪਤਾ ਨਹੀਂ ਕਿੰਨੇ ਕੁ ਲੱਖਾਂ ਘਰ ਉਜਾੜ ਦਿੱਤੇ ਸੈਂਕੜੇ ਘਰ ਉਜਾੜ ਦਿੱਤੇ ਨਾ ਕੋਈ Hindu ਛੱਡਿਆ ਨਾ ਕੋਈ ਮੁਸਲਮਾਨ ਨਾ ਕੋਈ ਸਿੱਖ ਨਾ ਕੋਈ ਯਿਸਾਈ ਨਾ ਕੋਈ ਹੋਰ ਬੜੇ ਤਰਨ ਤਾਰ ਸਾਬ ਦਾ ਏਰੀਆ ਜਿਹੜਾ ਝਭਾਲ ਜਿਹਦੇ ਵਿੱਚ ਠਾਣਾ ਇਹ ਪੈਂਦਾਗਾ ਤੁਹਾਡੇ ਵਿੱਚ ਆ ਇਹ ਦੁਸ਼ਟ ਉੱਥੇ ਰਹਿਆ बड़े मुंडिया ਦਾ ਕਤਲ ਇਹੋ ਕੀਤਾ ਯਾਦ ਜਬੀਰ ਵਾਲਿਓ ਸੰਦੀਪ ਸੰਨੀ ਆਜ਼ਾਦ ਹੋਵੇ ਚਾਹੇ ਭਾਈ ਅੰਬਦਪਾਲ ਸਿੰਘ ਵੱਲੋਂ ਹੋਵੇ ਪਰ ਉਹਨੂੰ ਜਿਹੜਾ ਜਿਤਾਉਣਾ ਤੁਹਾਡਾ ਇੱਕ ਫਰਜ਼ ਬਣਦਾ ਹੈਗਾ ਕਿਉਂਕਿ ਜਿਹੜਾ ਐਡਾ ਵੱਡਾ ਦੁਸ਼ਟਾ ਐਡਾ ਵੱਡਾ ਜਿਹੜਾ ਦੁਸ਼ਟ ਮਾਰਿਆ ਤੇ ਜੇਕਰ ਆਪਾਂ ਉਹਨੂੰ ਨਾ ਜਿਤਾ ਸਕੇ ਤਾਂ ਇਹ ਸਮਝ ਲਓ ਕਿ ਸਾਡੀ ਜ਼ਮੀਰਾਂ ਖਤਮ ਹੋ ਚੁੱਕੀਆਂ ਨੇ ਤਾਂ ਫੇਰ ਨਾ ਕਿਉਂਕਿ ਭਾਈ ਸਾਡੇ ਕੁੱਟ ਪੈਂਦੀ ਆ ਸਾਡੇ ਡਾਂਗਾ ਪੈਂਦੀਆਂ ਨੇ ਸਾਨੂੰ ਆਏ ਹੁੰਦਾਗਾ ਫਿਰ ਲਾਂਬਾ ਦੇਣ ਦੀ ਕੋਈ ਲੋੜ ਨਹੀਂ ਫਿਰ ਸਿੱਖ ਜਿਹਦੇ ਬੰਦਿਆਂ ਨੂੰ ਪਿੱੜਦੇ ਹੋ ਬੜੇ ਅੱਜ ਅਹਿਮ ਮੁੱਦੇ ਨੇ ਤੁਹਾਨੂੰ ਜਿਹੜੇ ਸੁਣਾਉਣ ਵਾਲਿਆ ਬੜੇ ਧਿਆਨ ਨਾਲ ਸੁਣੀ ਜਾਣਾ ਅਗਲੀ ਖਬਰ ਜੁੜੀ ਆ ਕੈਪਟਨ ਅਮਰਿੰਦਰ ਸਿੰਘ ਕੀ ਕਹਿੰਦਾ ਉਹਨੇ ਲਿਖਿਆ ਕਿ ਅਮਰਿੰਦਰ ਸਿੰਘ ਨੇ ਕਹਿੰਦਾ ਕਿ ਮੈਂ ਜਦੋਂ ਪ੍ਰਧਾਨ ਮੰਤਰੀ ਚੰਦਰ ਸੇਖਰ ਕੋਲ ਕਹਿੰਦਾ 21 ਸਿੱਖਾ ਨੌਜਵਾਨਾਂ ਦਾ ਕਹਿੰਦਾ ਜਿਹੜੇ ਇੱਕ ਇੱਕ ਖਾੜਕੂ ਸੀ ਉਹਨਾਂ ਦਾ ਸਰੈਂਡਰ ਕਰਾਇਆ ਚੰਦਰ ਸਿੰਘ ਨੇ ਕਿਹਾ ਕਿ ਇਹਨਾਂ ਦਾ ਸਰੈਂਡਰ ਕਰਾਇਆ ਜਾਵੇ ਇਹਨਾਂ ਨੂੰ ਕੁਝ ਨਹੀਂ ਕਹਿੰਦੇ ਤੇ ਅੱਜ ਕੈਪਟਨ ਦਾ ਬਿਆਨ ਆ ਕਹਿੰਦਾ ਉਹਨਾਂ 21 ਸਿੱਖ ਮੁੰਡਿਆਂ ਨੂੰ ਜਿਹੜਾ ਉਸ ਸਮੇਂ ਗੋਲੀਆਂ ਮਾਰ ਕੇ ਜਿਹੜਾ ਸਹੇਦ ਕਰ ਦਿੱਤਾ ਮਾਰ ਦਿੱਤਾ ਇਹ ਕੈਪਟਨ ਦਾ ਅੱਜ ਦਾ ਬਿਆਨ ਆ ਤੇ ਉਹਨੇ ਅੱਗੇ ਲਿਖਿਆ ਕਹਿੰਦਾ ਮੈਨੂੰ ਇੱਜ ਲੱਗਦਾ ਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਕਹਿੰਦਾ ਮੈਂ ਉਸ ਘਟਨਾ ਨੂੰ ਯਾਦ ਕਰਕੇ ਕਹਿੰਦਾ ਅੱਜ ਵੀ ਰਾਤ ਨੂੰ ਕਹਿੰਦਾ ਉੱਠ ਖੜਾਉਂਦਾਗਾ ਜਿਸਨੇ ਆਪਣੇ ਹੱਥੀ 21 ਮੁੰਡੇ ਸੌਪੇ ਹੁਣ ਕਿ ਆ ਚੱਕੋ ਭਾਈ 21 ਮੁੰਡੇ ਸਰੈਂਡ ਕਰਾਇਆ ਹੋਵੇ ਤੁਸੀਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਹੁਣ ਐਡੂ ਬੇਸ਼ਰਮੀ ਦੀ ਘਟਨਾ ਤੇ ਐਡੂ ਬੇਸ਼ਰਮ ਦੀ ਹਾਦਸਾ ਇਸ ਦੇਸ਼ ਦੇ ਵਾਸਤੇ ਕੀ ਆ ਕਮੇ ਅਸੀਂ ਕਹਿੰਦੇ ਕਿ ਸਾਡਾ ਇਹ ਦੇਸ਼ ਆ ਸਾਨੂੰ ਕਿਉਂ ਇੱਥੇ ਮਾਰਿਆ ਜਾ ਰਿਹਾ ਸਾਡੇ ਨੇ ਹੀ ਕਿਉਂ ਗੁਲਾਮੀ ਜਿਹੜੀ ਕਿ बार-बार ਮਹਿਸੂਸ ਕੀਤੀ ਜਾ ਰਹੀ ਆ ਤੇ ਅਗਲੀ ਖਬਰ ਤੁਹਾਨੂੰ ਇੱਕ ਹੋਰ ਸੁਣਾ ਦਿੰਦੇ ਆ ਬੜਾ ਇੱਥੇ ਬੜਾ ਕੁਝ ਹੋ ਰਿਹਾਗਾ ਤੇ ਤੁਹਾਨੂੰ ਭਾਈ ਬਲਵੰਤ ਸਿੰਘ ਰਾਜਵਾਨੇ ਬਾਰੇ ਜਿਹੜਾ ਸਾਰਾ ਪਤਾ ਹੈਗਾ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਵਾਲੇ ਉਹਦੇ ਤਹਿਤ ਵੀ ਆਪਾਂ ਗੱਲਬਾਤ ਕਰਦੇ ਆ ਉਸ ਤੋਂ ਪਹਿਲਾਂ ਇੱਕ ਹੋਰ ਬੇਅਦਮੀ ਦੀ ਜੋ ਘਟਨਾਵਾਂ ਹੋਈਆਂ ਨੇ ਜਿਹੜਾ ਕਿ ਸੌਦਾ ਸਾਧਾ ਜਿਹੜਾ ਕਿ ਬਲਾਦਕਾਰੀ ਗਰਮੀਤ ਆਰਾਮ ਰਹੀਮ ਡੇਰਾ ਸੌਸਾ ਜਿਹੜਾ ਕਿ ਸੌਦਾ ਸਾਧ ਕਹਿੰਦੇ ਆ ਉਹਨੂੰ ਸੰਿਆਰੀਆ ਜੇਲ੍ਹ ਦੇ ਵਿੱਚ ਬੰਦਾ ਬਲਾਦਕਾਰ ਤੇ ਜਿਹੜਾ ਕਤਲ ਦੇ ਮਾਮਲੇ ਦੇ ਵਿੱਚ 400 ਜਿਹੜਾ ਹੋਰ ਨੌਜਵਾਨ ਜਿਹੜੇ ਨਪੁੰਸ ਬਣਾਏ ਸੀ ਉਹਨੇ ਜਨਿ ਕਿ ਸਿੱਧੇ ਲਫਜ਼ਾਂ ਦੇ ਵਿੱਚ ਕਹਿੰਦੇ ਖੱਸੀ ਕੀਤੇ ਸੀ 400 ਨੌਜਵਾਨ ਨਪੁੰਸ ਬਣਾ ਕੇ ਉਹਨਾਂ ਨੂੰ ਜਿਹੜਾ 400 ਦਾ ਜਿਹੜਾ ਉਹਦੇ ਉੱਤੇ ਵੀ ਜਿਹੜਾ ਹੁਣ ਮੈਂ ਕਰ ਦਵਾ ਚੱਲ ਰਿਹਾਗਾ ਜਿਹੜਾ ਕੋਰ ਨੇ ਆਰਡਰ ਦੇ ਦਿੱਤਾ ਕਿ ਇਹ ਮੁਕੱਦਮਾ ਵੀ ਚਲਾਇਆ ਜਾਵੇ ਅੱਜ ਉਹਦੇ ਭਗਤਾਂ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਸ਼ਰਮ ਹਯਾਮੰਨੋ ਬਲਾਤਕਾਰ ਦੇ ਵਿੱਚ ਤੁਹਾਡਾ ਸਾਦਾ ਬਲਾਤਕਾਰ ਵਿੱਚ ਤੁਹਾਡਾ ਬਾਬਾ ਤੁਹਾਡਾ ਰੱਬਾ ਜਿਹੜਾ ਜੇਲ੍ਹ ਦੇ ਵਿੱਚ ਆ ਕਹਿੰਦੇ ਜੀ ਜੇਲ੍ਹ ਸਧਾਰਨ ਗਿਆ ਕਹਿੰਦੇ ਕੈਦੀਆਂ ਨੂੰ ਤੇ ਕਾਤਲ ਦੇ ਮਾਮਲੇ ਵਿੱਚ ਉਹ ਆ 409 ਜਿਹੜੇ ਨੌਜਵਾਨਾਂ ਨੂੰ ਬਣਾਇਆ ਮਕਾਦਮਾ ਉਹ ਵੀ ਜਿਹੜਾ ਦਰਜ ਹੋ ਜਾਣਾਗਾ ਅਗਲਾ ਜਿਹੜਾ ਪ੍ਰਦੀਪ ਕਲੇਰ ਆ ਖਲਾਸੇ ਕਰਦਾ ਬੇਸ਼ੱਕ ਇਸ ਜਰਮ ਨੇ ਵੀ ਬੰਦੇ ਦੇ ਸਿੱਖ ਕੌਮ ਦਾ ਜਿਹੜਾ ਖੁਰਾ ਖੋਜ ਮਟਉਣ ਦੇ ਲਈ ਕੋਈ ਕੰਤ ਨਹੀਂ ਛੱਡੀ ਇਸ ਪ੍ਰਦੀਪ ਕਲੇਰ ਦੇ ਜਿਹੜਾ 164 ਦੇ ਬਿਆਨ ਦਰਦਿਓ ਹੋ ਚੁੱਕੀ ਆ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕਰਾਏ ਆ ਪਰ ਇਹਨੇ ਦੱਸਿਆ ਕਿ ਗਰਮੀ ਤੇ ਰਾਮ ਰਹੀਮਾ ਹਣੀ ਪਰੇਤਾ ਅਤੇ ਹੋਰ ਉਹਦੀ 40 ਜਾਣਿਆਂ ਦੀ ਜੁੰਡਲੀ ਜਿਹੜਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਸੌਪਿਆ ਤਾਂ ਮੈਂ ਤੁਹਾਨੂੰ ਦੱਸਦਾ ਕਿ ਪ੍ਰਦੀਪ ਕਲੇਰ ਦਾ ਇਹ ਵਿੱਚ ਕੀ ਕੀ ਹੱਥ ਰੇ ਆ ਪ੍ਰਦੀਪ ਕਲੇਰ ਕੌਣ ਆ ਅੱਜ ਉਹਨੂੰ ਬਰੀ ਨਹੀਂ ਕੀਤਾ ਜਾ ਸਕਦਾਗਾ ਇਹ ਪਿੰਡ ਬੱਜ ਜਵਾਰ ਸਿੰਘ ਵਾਲੇ ਤੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਚੋਰੀ ਹੋਇਆ ਸੀ ਤੇ ਕਰਵਾਇਆ ਕਿਨੇ ਸੀ ਐਸੇ ਪ੍ਰਦੀਪ ਕਲੇਰ ਨੇ ਇਸਨੇ ਬਰਗਾੜੀ ਦੀਆਂ ਗਲੀਆਂ ਬਰਗਾੜੀ ਦੇ ਕੰਧਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀਆਂ ਪੋਸਟਾਂ ਉੱਪਰ ਜਿਹੜਾ ਕਿ ਪੱਦੀ ਸਵਦਾਵਲੀ ਵਰਤੀ ਸੀ ਇਹ ਸੀ ਪ੍ਰਦੀਪ ਕਲੇਰ ਆ ਇੱਗੋ ਚੱਲੋ ਇਸ ਨੇ ਬਰਗਾੜੀ ਦੀਆਂ ਗਲੀਆਂ ਵਿੱਚ ਸਭੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਪਾਰ-ਪਾਰ ਕੇ ਜਿਹੜਾ ਗਲੀਆਂ ਨਾਲੀਆਂ ਤੇ ਰੂੜੀਆਂ ਦੇ ਵਿੱਚ ਰੋਲਿਆ ਸੀ ਐਸੇ ਪ੍ਰਦੀਪ ਕਲੇਰਾ ਜਿਹੜਾ ਅੱਜ ਕਹਿ ਰਿਹਾ ਕਿ ਸਾਨੂੰ ਗਵਾਹ ਬਣ ਰਿਹਾਗਾ ਅੱਜ ਇਸੇ ਇਸੇ ਪ੍ਰਦੀਪ ਕਲੇਰ ਨੇ ਮੱਲ ਕੇ ਗੁਰੂ ਸਾਹਿਬ ਭਗਤਾ ਕੇ ਬੇਅਦਬੀ ਕਰਵਾਈ ਐਸੇ ਪ੍ਰਦੀਪ ਕਲੇਰ ਨੇ ਅਕਾਲੀ ਨਾਲ ਬੰਦ ਬਣਾਈ ਅਰਬਰੀ ਖੱਟੜਾ ਦੀ ਐਸਐਟੇ ਤੇ ਇਸ ਨੂੰ ਲੱਭਿਆ ਅਤੇ ਇਸ ਨੂੰ ਫਿਰ ਭਗੌੜਾ ਕਰਾਰ ਦਿੱਤਾ 5 ਸਾਲਾਂ ਬਾਅਦ 2000 24 ਵਿੱਚ ਜਿਹੜਾ ਇਹਨੂੰ ਗਰਪਦਾਰ ਕੀਤਾ ਜਾਂਦਾ ਭਵਤਮਨ ਨੇ ਸਜ਼ਾ ਦੇਣ ਦੀ ਬਜਾਏ ਇਸ ਪਾਪੀ ਜ਼ਾਲਮ ਨੂੰ ਕਿ ਜਿਹੜਾ ਮਾਫ਼ ਕਰ ਦਿੱਤਾ ਤੇ ਇਹਨੂੰ ਇੱਕ 164 ਦੇ ਬਿਆਨਾਂ ਦੇ ਤਹਿਤ ਕੇ ਜੀ ਇਹ ਮਕਦਮਾ ਚਲਾਊਗਾ ਜੀ ਇਹ ਗਵਾਹ ਬਣੂੰਗਾ ਜਿਨੇ ਇੰਨੇ ਪਾਪ ਆਪ ਕੀਤੇ ਹੋਣ ਗੁਰੂਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚੋਂ ਰੋਲਿਆ ਹੋਵੇ ਗੁਰੂਗ੍ਰਾਂਦ ਸਾਹਿਬ ਦੇ ਪੋਸਟਰਾਂ ਦੇ ਉੱਪਰ ਭੰਦੀ ਸਬਦਾਲੀ ਵਰਤੀ ਹੋਵੇ ਗੁਰੂਗ੍ਰਾਂਦ ਸਾਹਿਬ ਨੂੰ ਚੋਰੀ ਚੁੱਕ ਕੇ ਉੱਤੇ ਗੁਰੂਗ੍ਰਾਂਦ ਸਾਹਿਬ ਨੂੰ ਜਿਹੜਾ ਧਰਤੀ ਵਿੱਚ ਦੱਬਿਆ ਹੋਵੇ ਤੇ ਉਹਨੂੰ ਮਾਫ਼ ਕਰ ਦਿੱਤਾ ਇਹ ਜਿਹੜਾ ਕਿ ਹਰਵਿੰਦ ਕੇਜਰੀਵਾਲ ਕਹਿੰਦਾ ਸੀ ਕਿ 24 ਘੰਟਿਆਂ ਦੇ ਵਿੱਚ ਸਿੱਖਾਂ ਨੂੰ ਅਸੀਂ ਇਨਸਾਫ਼ ਦੇ ਦਾਂਗੇ ਅਸੀਂ ਇਹਨਾਂ ਨੂੰ ਫਾਇੇ ਟੰਗ ਦਾਂਗੇ ਗੁਰੂਗ੍ਰਾਂਦ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਕਿਹੜਾ ਫਾਇੇ ਟੰਗਿਆ ਗਿਆ ਮੈਨੂੰ ਇੱਕ ਜਣਾ ਦਿਖਾ ਦਿਓ ਅਗਲੀ ਬੈਂਤੀ ਸੁਣੋ ਧਿਆਨ ਦੇ ਨਾਲ ਸੁਣ ਲਿਓ ਵੀਡੀਓ ਨੂੰ ਹੁਣ ਗੱਲ ਕਰਦੇ ਆ ਕੌਮ ਦੇ ਉਸ ਸੂਰਬੇ ਭਾਈ ਬਲਵੰਤ ਸਿੰਘ ਰਾਜੂਆਣੇ ਬਾਰੇ ਅੱਜ ਸ੍ਰੀ ਕਾਟਕ ਦੇ ਸਾਬਕਾ ਜਥੇਦਾਰ ਆ ਗਿਆਨੀ ਹਰਪ੍ਰੀਤ ਸਿੰਘ ਨੇ ਬੇਸ਼ੱਕ ਵੱਖਰੀ ਪਾਰਟੀ ਬਣਾ ਲਈ ਅੱਜ ਉਹਨਾਂ ਦਾ ਬਿਆਨ ਆਇਆ ਕਿ ਭਾਈ ਬਲਵੰਤ ਸਿੰਘ ਰਾਜੂਆਣੇ ਮਾਵਲ ਦੇ ਵਿੱਚ ਕੇਂਦਰ ਦੀ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਭਾਵਨਾਵਾਂ ਨਾਲ ਨਾਲ ਨਾ ਖੇਡੇ ਨਾ ਖੇਡਣ ਦੀ ਕੋਸ਼ਿਸ਼ ਕਰੇ ਇਹ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ ਕੇਂਦਰ ਸਰਕਾਰ ਨੇ ਵਿਸ਼ੇਕ ਤਾਰਨਾ ਕੀਤੀ ਆ ਪਰ ਇਹ ਤੇ ਤਾਰਨਾ ਨਾ ਕਦੇ ਕਰਦੇ ਰਹ ਜਿਓ ਕਦੇ ਅਗਲਾ ਤੁਹਾਡੇ ਯੋਧੇ ਨੂੰ ਤੁਹਾਡੇ ਸੂਰਮੇ ਨੂੰ ਫਾਂਸੀ ਦੇ ਦੇਵੇ ਹੁਣ ਕਈ ਕਹਿੰਦੇ ਆ ਕਿ ਫਾਂਸੀ ਨਹੀਂ ਹੋ ਸਕਦੀ ਆਪਾਂ ਦੇਕਰ ਕਾਨੂੰਨ ਮੁਤਾਬਕ ਚੱਲੀਏ ਤਾਂ ਫਾਂਸੀ ਨਹੀਂ ਹੋ ਸਕਦੀ ਜੇਕਰ ਆਪਾਂ ਘਟ ਗਿਣਤੀਆਂ ਸਿੱਖਾਂ ਦੇ ਜੇ ਆਪਾਂ ਚੱਲੀਏ ਤਾਂ ਫਾਂਸੀ ਭਾਈ ਹੋਊਗੀ ਜੇਕਰ ਸਾਨੂੰ ਅਹਿਸਾਸ ਕਰਾਇਆ ਜਾਊਗਾ फांसी ਦੇ ਕੇ ਕਿ ਤੁਸੀਂ ਗੁਲਾਮ ਹੋ ਇਸ ਦੇਸ਼ ਦੇ ਵਿੱਚ ਤੁਸੀਂ ਇਸ ਦੇਸ਼ ਦੇ ਵਿੱਚ ਇਸ ਸਾ ਨਹੀਂ ਤਾਂ ਫਿਰ ਇਹ ਤੁਹਾਡੇ ਨਾਲ ਸਭ ਕੁਝ ਕਰਨਗੇ ਜਿਹੜੀਆਂ ਕਿ 50 ਕੰਪਨੀਆਂ ਫੌਜ ਦੀਆਂ ਆਰਮੀ ਦੀਆਂ ਪੰਜਾਬ ਦੇ ਵਿੱਚ ਬਖ ਬਖ ਜ਼ਿਲ੍ਹਿਆਂ ਦੇ ਵਿੱਚ ਲਾਈਆਂ ਉਹ ਐਵੇਂ ਨਹੀਂ ਆਈ ਆਰਮੀ ਉਹ ਉਹ ਵੱਡੇ ਸਕੇਤ ਖੜੇ ਕਰਦੀ ਆ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਫਾਂਸੀ ਦੇਣੀ ਆ ਇਹ ਸਕੇਤ ਖੜੇ ਕਰਦੀ ਆ ਤਿਹਾੜ ਤਾਂ ਹਰ ਸਾਲ ਆਉਂਦੇ ਆ ਕਦੇ ਪੰਜਾਬ ਕੰਪਨੀ ਅੱਜ ਤੱਕ ਕਿਸੇ ਸਰਕਾਰ ਨੇ ਮੰਗਾਈਆਂ ਹੋਣ ਤਿਹਾਰਾਂ ਦੇ ਨਾਲ ਆ ਫੌਜ ਦਾ ਕੀ ਸਬੰਧ ਆ ਕਿ ਪੰਜਾਬ ਦੇ ਵਿੱਚ ਪੁਲਿਸ ਹੈ ਨਹੀਂ ਕਿ ਪੁਲਿਸ ਮੁੱਕ ਚੁੱਕੀ ਆ ਬੜਾ ਵੱਡਾ ਰਾਜ ਆ ਇਹਦੇ ਵਿੱਚ ਸਾਨੂੰ ਸਮਝਣ ਦੇ ਇਤੇ ਕੋਸ਼ਿਸ਼ ਕਰਨੀ ਪਊ ਸਾਨੂੰ ਆਪਣੇ ਦਿਮਾਗ ਤੋਂ ਕੰਮ ਕਰਨਾ ਲਓ ਪਊਆ ਸਾਨੂੰ ਅਵੇਸਲੇ ਨਹੀਂ ਹੋਣਾ ਪੈਣਾ ਜੇਕਰ ਅਸੀਂ ਅਵੇਸਲੇ ਹੋਏ ਜੇਕਰ ਅਸੀਂ ਆਵਾਜ਼ ਬਲੰਦ ਨਾ ਕੀਤੀ ਜੇਕਰ ਸਿੱਖ ਸੁੱਤੇ ਰਹਿ ਗਏ ਜੇਕਰ ਸਿੱਖ ਨਾ ਜਾਗੇ ਤਾਂ ਭਾਈ ਉਹਨਾਂ ਨੇ ਤੁਹਾਡਾ ਜੁਦਾ ਮਾਰ ਦੇਣਾਗਾ ਸ਼ਹੀਦ ਕਰ ਦੇਣਾਗਾ ਫਿਰ ਤੁਸੀਂ ਵਰਸੇ ਮਨਾਈ ਜਾਇਓ ਫਿਰ ਤੁਸੀਂ ਨਾਰੇ ਲਾਈ ਜਾਇਓ ਫਿਰ ਜੋ ਤੁਸੀਂ ਮਰਜੀ ਕਰੀ ਜਾਇਓ ਉਹ ਤੁਹਾਡਾ ਬੇਲਾ ਹੱਥ ਨਹੀਂ ਆਉਣਾ ਮੜ ਕੇ ਖੁੱਝ ਜਾਣਾਗਾ ਇੱਥੇ ਬੜਾ ਇੱਥੇ ਲੱਖਾਂ ਨੌਜਵਾਨ ਪਹਿਲਾਂ ਖਪਾ ਦਿੱਤੇ ਸਿਰਫ ਸਿੱਖਾਂ ਨੂੰ ਇਨਸਾਨਾ ਬਣਾਇਆ ਜਾ ਰਿਹਾ ਤੇ ਉਹ ਨਹੀਂ ਵੇਖਿਆ ਕਿ ਜਿਨੇ 2.5 ਲੱਖ ਨੌਜਵਾਨ ਮਾਰ ਦਿੱਤਾ ਮੁੰਡਾ ਘਰਾਂ ਦੇ ਚੁਕ ਚੁਕ ਕੇ ਉਹਨਾਂ ਕਿੰਨਾ ਨੂੰ ਫਾਂਸੀ ਹੋਈ ਆ ਆ ਸੁਭਾ ਸਰਹੰਦ ਮਰਿਆਗਾ ਕਿ ਇਹਨੂੰ ਫਾਂਸੀ ਸਜ਼ਾ ਹੋਈ ਇਹਨੂੰ ਹਜ਼ਾਰ ਮੁੰਡਾ ਇਹ ਮਾਰਿਆ ਹੋਵੇ ਕਰੀਬ 2000 ਪੁਲਿਸ ਵਾਲਾ ਮੁੰਡਾ ਇਹਨਾਂ ਨੇ ਆਪ ਖਪਾਇਆ ਹੋਵੇ ਲੱਖਾਂ ਮੁੰਡਿਆਂ ਦੇ ਕਾਤਲਾਂ ਨੂੰ ਉਮਰ ਕੈਦ ਆ ਇੱਕ ਬੰਦਾ ਮਰ ਗਿਆ ਜਾਂ ਨਾਲ ਦੇ ਉਹਦੇ ਮਾਰ ਮਰੇ ਮਰ ਗਏ ਉਹਨਾਂ ਦਾ ਅਫਸੋਸ ਆ ਕਿ ਜਿਹੜੇ ਬੇਗਨਾਹ ਮਰ ਗਏ ਰਾਜੋਣਾ ਕਹਿੰਦਾ ਤੇ ਇੱਕ ਮੁੱਖ ਮੰਤਰੀ ਜਿਹਨੇ ਕਿ 2.5 ਲੱਖ ਮੁੰਡਾ ਮਾਰਤਾ ਤੇ ਉਹਦੀ ਸਜ਼ਾ ਜਿਹੜੀ ਉਹਨੂੰ ਫਾਂਸੀ ਦੀ ਸਜ਼ਾ ਉਹ ਵੀ 29 ਸਾਲ ਬਾਅਦ 29 ਸਾਲ ਹੋ ਗਏ ਚੱਕੀਆਂ ਦੇ ਵਿੱਚ ਪਿਸਦੇ ਨੂੰ ਛੋਟਾ ਜਿਹਾ ਕਮਰਾ ਹੁੰਦਾ ਇਕੱਲੇ ਜਾਣ ਨੂੰ ਰੱਖਿਆ ਜਾਂਦਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਉੱਥੇ ਸਾਰਾ ਜੰਗਲ ਪਾਣੀ ਉੱਥੇ ਸਾਰਾ ਖਾਣਾ ਪੀਣਾ ਉੱਥੇ ਸੋਨਾ ਤੇ ਹਰ ਵਕਤ ਉੱਤੇ ਨਿਗ੍ਹਾ ਰੱਖਣੀ ਕਿ ਬੰਦਾ ਉੱਥੇ ਦੱਸੋ ਕੱਲੇ ਜਾਣੇ ਦੇ ਉੱਪਰ 29 ਸਾਲ ਆ ਕਹਿ ਦੇਣੇ ਦੀ ਗੱਲ ਨਹੀਂ ਤੁਸੀਂ ਦੋ ਦਿਨਾਂ ਜਾਂ ਇੱਕ ਦਿਨ ਘਰੇ ਰਹਿ ਕੇ ਦੇਖ ਲਿਓ ਖੁੱਲੇ ਸਮਾਨ ਦੇ ਵਿੱਚ ਤੁਹਾਡੋ ਘਰੇ ਨਹੀਂ ਰਹਿ ਜਾਣਾ ਪਰ ਉਹ ਕੌਮ ਦੇ ਯੋਧੇ ਫੇਰ ਵੀ ਜਿਹੜਾ ਆਪਣੀ ਕੌਮ ਦੇ ਵਾਸਤੇ ਚੜਦੀ ਕਲਾ ਦੇ ਵਿੱਚ ਨੇ ਡੋਲਣ ਵਾਲੇ ਨਹੀਂ ਬੇਸ਼ੱਕ ਉਹ ਕਹਿ ਰਹੇ ਆ ਕਿ ਸਾਨੂੰ ਫਾਂਸੀ ਦਾ ਕੋਈ ਡਰ ਨਹੀਂ ਸਾਨੂੰ ਦਿੱਤੀ ਜਾਵੇ ਪਰ ਫਾਰਜ਼ ਸਾਡਾ ਸਿੱਖ ਕੌਮ ਦਾ ਬੰਦਾ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਜੱਜਮੇ ਨੂੰ ਸਲਾਮ ਆ ਉਹਨਾਂ ਦੇ ਜਜ਼ਬੇ ਨੂੰ ਸਲੂਟ ਆ ਪਰ ਸਾਡਾ ਸਿੱਖ ਕੌਮ ਅੱਜ ਕਿੱਥੇ ਸੁੱਤਾ ਪਿਆ ਜੇਕਰ ਸਾਡਾ ਸਿੱਖ ਕੌਮ ਇਸ ਤਰ੍ਹਾਂ ਹੀ ਸੁੱਤਾ ਪਿਆ ਰਹਿਆ ਤਾਂ ਆਉਣ ਵਾਲਾ ਵਕਤ ਤਾਂ ਤੁਹਾਡੇ ਆਉਣ ਵਾਲੇ ਨੌਜਵਾਨ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੇ ਇਹਨਾਂ ਨੇ ਖਤਮ ਕਰਕੇ ਕਰ ਦੇਣੀਆਂ ਨੇ ਖਦ ਕਰਨ ਤੇ ਲੱਗੇ ਵੀ ਹੋਇਆ ਬੜੇ ਟਾਈਮ ਤੋਂ ਲੱਗੇ ਹੋਇਆ ਅਸੀਂ ਕਹਿੰਦੇ ਆ ਕਿ ਸਿੱਖ ਖਤਮ ਨਹੀਂ ਹੁੰਦੇ ਕਿ ਅਸੀਂ ਚੌੜੇ ਆ ਕਿ ਸਾਡੀ ਸਿੱਖਾਂ ਦੀ ਗਿਣਤੀ ਉੱਥੇ ਦੇ ਉੱਤੇ ਰਹੇ ਕਿ ਸਾਡੇ ਸਿੱਖਾਂ ਦੇ ਵਿੱਚ ਵਾਧਾ ਨਾ ਹੋਵੇ ਕਿ ਸਿੱਖ ਮਾਰੀ ਜਾਣਾ ਸਾਡੇ ਨੌਜਵਾਨਾਂ ਅਸੀਂ ਜੰਮੀ ਜਾਈਏ ਅਸੀਂ ਨੌਜਵਾਨਾਂ ਨੂੰ ਵੱਡੇ ਕਰੀ ਜਾਈਏ ਉਹਨਾਂ ਨੂੰ ਪਾਲੀਏ ਉਹਨਾਂ ਨੂੰ ਪੋਲੋਸੀਏ ਤਾਂ ਜਦੋਂ ਉਹ ਆਪਣੀ ਸੰਘਰਸ਼ ਦੀ ਗੱਲ ਕਰਨ ਲੱਗ ਪਿਆ ਤਾਂ ਆਪਣੇ ਜਿਹੜਾ ਕਿ ਉਹ ਹੱਕਾਂ ਦੀ ਗੱਲ ਕਰਨ ਲੱਗਣਾ ਆਪਣਾ ਜਿਹੜਾ ਕਿ ਉਹ ਇੱਕ ਜਿਹੜਾ ਕਿ ਇਸ ਦੇਸ਼ ਨੂੰ ਬਚਾਉਣ ਦੇ ਵਾਸਤੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹਦੀ ਗੱਲ ਕਰਨ ਲੱਗਣਾ ਕਿ ਭਾਈ ਸਾਨੂੰ 2 ਨੰਬਰ ਦੇ ਸਹੀ ਨਾ ਮੰਨਿਆ ਜਾਵੇ ਤਾਂ ਤੁਹਾਡੇ ਨੌਜਵਾਨਾਂ ਨੂੰ ਕੋਕੋ ਕੇ ਫਿਰ ਮਾਰਿਆ ਜਾਂਦਾ ਇੱਕ ਸلسلਾ ਕਿੰਨਾ ਟਾਈਮ ਚੱਲਦਾ ਰਹੂਗਾ ਇਸ ਕਰਕੇ ਸਾਨੂੰ ਸੋਚਣ ਦੀ ਜ਼ਰੂਰਤ ਆ ਸਾਨੂੰ ਬੜਾ ਕੋਈ ਸੋਚਣਾ ਪੈਣਾਗਾ ਤੇ ਇਸ ਵੀਡੀਓ ਨੂੰ ਵੱਤਵਾਦ ਸ਼ੇਅਰ ਕਰ ਦਿਓ ਮੁੱਦੇ ਬੜੇ ਆ ਪਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਬੜੇ ਬੜੇ ਜਿਹੜੇ ਕਿ ਮੁੱਦੇ ਨੇ ਜਿਹੜੇ ਕੀਮਤੀ ਵਿਚਾਰਾਂ ਨੇ ਉਹ ਸੁਣਾਵਾਂਗੇ ਤੇ ਅੱਜ ਪੰਜਾਬ ਦੇ ਹਾਲਾਤਾਂ ਦਾ ਜੇਕਰ ਪਰ ਨਜ਼ਰ ਮਾਰ ਲਈਏ ਤੇ ਪੰਜਾਬ ਦੇ ਹਾਲਾਤ ਕਿੱਥੇ ਆਜਾ ਭਾਈ ਅੰਮਰਪਾਲ ਸਿੰਘ ਐਮਪੀ ਜਿੱਤਦਾ ਤੇ ਉਹਨੂੰ ਲੋਕ ਸਭਾ ਦੇ ਵਿੱਚ ਬਾਡੀ ਦਿੱਤਾ ਗਿਆ ਇਹ ਗੁਲਾਮੀ ਦਾ ਅਹਿਸਾਸ ਨਹੀਂ ਤੇ ਹੋਰ ਕੀ ਆ ਜਿਹੜਾ ਬੰਦਾ ਸਭਧਾਨ ਦੇ ਤਹਿਤ ਜਿਹੜਾ ਜਿੱਤਦਾ ਤਹਿਤ ਵੋਟਾਂ ਦੇ ਵਿੱਚ ਖੜਾ ਹੁੰਦਾ 4 ਲੱਖ ਲੋਕਾਂ ਨੇ ਵੋਟਾਂ ਪਾਈਆਂ ਹੁਣ 2.5 ਲੱਖ ਤੋਂ ਉੱਪਰ ਵੋਟਾਂ ਦੇ ਨਾਲ ਜਿੱਤਿਆ ਹੋਵੇ ਤੇ ਉਹਨੂੰ ਤੁਸੀਂ ਅੱਜ ਕਹਿੰਦੇ ਲੋਕ ਸਭਾ ਦੇ ਵਿੱਚ ਬੋਲਣ ਦਿੱਤਾ ਜਾਂਦਾ ਡਰ ਲੱਗਦਾ ਅੱਜ ਕਿ ਉਹਨੇ ਪਤਾ ਨਹੀਂ ਕੀ ਉੱਥੇ ਬੋਲ ਕੇ ਕੀ ਬੰਬ ਸਿੱਟ ਦੇਣਾ ਪਰ ਕਿਉਂ ਅਸਿੱਖਾਂ ਦੇ ਨਾਲ ਵਿਤਕਰਾ ਹੋ ਰਿਹਾ ਇਹ ਸਿੱਖਾਂ ਦਾ ਇੱਕ ਮੈਂ ਕਹਿੰਦਾ ਕਿ ਗਲਾ ਕੁੱਟਿਆ ਜਾ ਰਿਹਾ ਸੰਗੀ ਕੁੱਟੀ ਜਾ ਰਹੀ ਆ ਲੋਕਤੰਤਰ ਦਾ ਗਲਾ ਕੁੱਟਿਆ ਜਾ ਰਿਹਾ ਕਦੋਂ ਤੱਕ ਤੁਸੀਂ ਇੰਚ ਚੁੱਪ ਬੈਠੇ ਰਹੋਗੇ ਬੜੀਆਂ ਜ਼ਰੂਰਤਾਂ ਨੇ ਬੜੀਆਂ ਸਮਝਣ ਦੀਆਂ ਜਿਹੜੀਆਂ ਇਹ ਗੱਲਾਂ ਨੇ ਇਹ ਫਜੂਲ ਗੱਲਾਂ ਨਹੀਂ ਇਹ ਤੇ ਇਸ ਕਰਕੇ ਵੀਡੀਓ ਨੂੰ ਜਰੂਰ ਸਾਂਝਾ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ ਆਪਣੇ ਕਮੈਂਟ ਜਰੂਰ ਲਿਖ ਲਿਓ ਧੰਨਵਾਦ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ